ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ, ਉਸ ਕੇਸ ਦੀ ਮੁੜ ਚਰਚਾ ਜਦੋਂ ਦੀ ਚੱਲੀ ਹੈ, ਉਦੋਂ ਕਾਫੀ ਚਰਚਾਵਾਂ ਦੇ ਵਿੱਚੋਂ ਇੱਕ ਗੱਲ ਇਹ ਵੀ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਹੁਣ ਕੇਸ ਦਾ ਬਣੇਗਾ ਕੀ, ਕੀ ਪਰਿਵਾਰ ਨੂੰ ਇਨਸਾਫ ਮਿਲੇਗਾ? ਹਾਲਾਂਕਿ ਪਰਿਵਾਰ ਨੇ ਤਾਂ ਇੱਥੋਂ ਤੱਕ ਮੀਡੀਆ ਦੇ ਵਿੱਚ ਕਹਿ ਦਿੱਤਾ ਹੈ ਕਿ ਇਨਸਾਫ ਇਕੱਲਾ ਪਰਿਵਾਰਕ ਮੈਂਬਰਾਂ ਨੂੰ ਨਹੀਂ ਮਿਲਣਾ, ਇਸ ਕੇਸ 'ਚ ਪੂਰੀ ਕੌਮ ਨੂੰ ਇਨਸਾਫ ਮਿਲਣਾ, ਕਿਉਂਕਿ ਉਹ ਕੌਮ ਦੀ ਖਾਤਰ ਅਗਵਾਈ ਕਰ ਰਹੇ ਸਨ ਔਰ ਉਸੇ ਲਈ ਸਰਗਰਮੀਆਂ ਕਰਦੇ ਸਨ, ਪਰ ਉਹਨਾਂ ਨੂੰ ਪੁਲਿਸ ਦੇ ਅਣਮਨੁੱਖੀ ਵਤੀਰੇ ਦਾ ਸ਼ਿਕਾਰ ਹੋਣਾ ਪਿਆ। ਹਾਲਾਂਕਿ ਪੁਲਿਸ ਦੇ ਮੁਤਾਬਕ ਕਿੱਥੇ-ਕਿੱਥੇ ਗੁਰਦੇਵ ਸਿੰਘ ਕਾਉਂਕੇ ਨੂੰ ਜਿਹੜਾ ਭਗੌੜਾ ਕਰਾਰ ਦਿੱਤਾ ਗਿਆ, ਕਿੰਨੇ ਕੇਸ ਦਰਜ ਸਨ, ਉਹਨਾਂ ਦੀ ਜਿਹੜੀ ਸਟੇਟਸ ਰਿਪੋਰਟ ਹੈ, ਤਾਂ ਹੁਣ ਪਤਾ ਲੱਗਿਆ ਕਿ ਪੰਜਾਬ ਸਰਕਾਰ ਨੇ ਵੀ ਮੰਗ ਲਈ ਹੈ। ਹਾਲਾਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ, ਜਿਹੜੇ ਪੰਜਾਬ ਮਨੁੱਖੀ ਅਧਿਕਾਰਾਂ ਦਾ ਸੰਗਠਨ ਹੈ, ਉਹਨਾਂ ਨੇ ਰਿਪੋਰਟ ਉਹਨਾਂ ਨੂੰ ਦਿੱਤੀ, ਤਾਂ giani raghbir singh ਹੋਰਾਂ ਨੇ SGPC ਨੂੰ ਆਦੇਸ਼ ਜਾਰੀ ਕੀਤਾ ਕਿ ਉਹ ਇਸ ਗੱਲ ਦੇ ਲੈ ਕੇ ਕੇਸ ਜਿਹੜੀ ਪੈਰਵਾਈ ਕਰਨ, FIR ਦਰਜ ਕਰਵਾ ਕੇ ਅੱਗੇ ਇਸ ਕੇਸ ਨੂੰ ਵਧਾਉਣ। ਪਰ ਇਸ ਮਾਮਲੇ ਦੇ ਵਿੱਚ ਹਾਲੇ ਤੱਕ SGPC ਨੂੰ ਤਾਂ ਕੋਈ ਕਾਮਯਾਬੀ ਹਾਸਲ ਨਹੀਂ ਹੋ ਸਕੀ ਤੇ ਨਾ ਹੀ ਇਸ ਦੇ ਉੱਤੇ ਕੋਈ ਹਾਲੇ ਠੋਸ ਰੂਪ 'ਚ ਕੋਈ ਗੱਲਬਾਤ ਸਾਹਮਣੇ ਆਈ ਹੈ। ਹਾਲਾਂਕਿ SGPC ਦੇ ਮੈਂਬਰਾਂ ਦਾ ਤੇ SGPC ਪ੍ਰਧਾਨ ਦਾ ਦਾਅਵਾ ਇਹ ਹੈ ਕਿ ਅਸੀਂ ਇਸ ਕੇਸ ਦੇ ਵਿੱਚ ਵੀ jathedar akal takht sahib ਦੇ ਜਥੇਦਾਰ ਦੀਆਂ ਹਦਾਇਤਾਂ ਦੇ ਮੁਤਾਬਕ ਕੰਮ ਕਰਾਂਗੇ, ਅਗਵਾਈ ਕਰਾਂਗੇ। ਦੂਜੇ ਪਾਸੇ ਪੰਜਾਬ ਸਰਕਾਰ ਨੇ ਵੀ ਪਤਾ ਲੱਗਿਆ ਕਿ ਰਿਪੋਰਟ ਮੰਗ ਲਈ ਹੈ। ਇਸ ਮਾਮਲੇ ਦੇ ਵਿੱਚ ਸਟੇਟਸ ਰਿਪੋਰਟ ਦੇ ਵਿੱਚ ਦਰਜ ਕੀ ਕੀ ਹੈ, ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਗੁਰਦੇਵ ਸਿੰਘ ਕਾਉਂਕੇ ਤਤਕਾਲੀ ਕਾਰਜਕਾਰੀ ਜਥੇਦਾਰ, ਜਿਨ੍ਹਾਂ ਨੂੰ ਅਣਮਨੁੱਖੀ ਤਸ਼ੱਦਦ ਦਾ ਸ਼ਿਕਾਰ ਹੋਣਾ ਪਿਆ, ਪੁਲਿਸ ਅਫਸਰਾਂ ਨੇ ਉਹਨਾਂ ਨੂੰ ਕੋਹ-ਕੋਹ ਕੇ ਮਾਰ ਦਿੱਤਾ। ਇਹ ਗੱਲਾਂ ਨੇ ਜਿਹੜੀਆਂ ਹੁਣ ਮੁੜ ਚਰਚਾ ਦਾ ਵਿਸ਼ਾ ਬਣਨ ਲੱਗੀਆਂ ਨੇ, ਪਰ ਉਹਨਾਂ ਦੋਸ਼ੀ ਪੁਲਿਸ ਅਫਸਰਾਂ ਨੂੰ ਕੋਈ ਹਾਲੇ ਤੱਕ ਮਿਸਾਲੀ ਸਜ਼ਾ ਮਿਲਣੀ ਤਾਂ ਦੂਰ ਦੀ ਗੱਲ, ਕੋਈ ਵੀ FIR ਦਰਜ ਤੱਕ ਨਹੀਂ ਹੈ। ਪਰ ਹੁਣ ਪੰਜਾਬ ਸਰਕਾਰ ਨੇ ਸਟੇਟਸ ਰਿਪੋਰਟ ਮੰਗੀ ਹੈ, ਪਰ ਉਸ ਸਟੇਟਸ ਰਿਪੋਰਟ ਦੇ ਉੱਤੇ ਪੰਜਾਬ ਸਰਕਾਰ ਅੱਜ ਦੀ ਘੜੀ ਦੇ ਵਿੱਚ ਕੀ ਕੁਝ ਕਰ ਸਕਦੀ ਹੈ? ਕਿਉਂਕਿ ਕਿਹਾ ਜਾਂਦਾ ਹੈ ਕਿ ਜਿਸ ਦੇ ਹੱਥ ਸੱਤਾ ਹੁੰਦੀ ਹੈ, ਉਸ ਦੇ ਕੋਲ ਸ਼ਕਤੀਆਂ ਵੀ ਵੱਧ ਹੁੰਦੀਆਂ ਨੇ ਤੇ ਮੌਕੇ ਵੀ ਵੱਧ ਹੁੰਦੇ ਨੇ। ਕੋਈ ਵੀ ਫੈਸਲਾ ਲੈਣਾ ਹੋਵੇ, ਕੋਈ ਡਿਸੀਜਨ ਲੈਣਾ ਹੋਵੇ ਤੇ ਉਸ ਦੇ ਵਿੱਚ ਸਰਕਾਰ ਦੇ ਸੱਤਾ ਧਿਰ ਦੇ ਹੱਥ ਬਹੁਤ ਕੁਝ ਹੁੰਦਾ, ਕੁਝ ਵੀ ਕੀਤਾ ਜਾ ਸਕਦਾ। ਤਾਂ ਕੀ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਲੋਕਾਂ ਦੀ ਨਬਜ ਨੂੰ ਪਛਾਣਦਿਆਂ ਹੋਇਆਂ ਕੀ ਇਸ ਮਾਮਲੇ ਦੇ ਵਿੱਚ ਵੀ ਕੋਈ ਅਗਲਾ ਕਦਮ ਪੁੱਟ ਸਕਦੀ ਹੈ? ਕਿਉਂਕਿ ਸਟੇਟਸ ਰਿਪੋਰਟ ਮੰਗਣਾ ਮਤਲਬ ਦੇਖਿਆ ਜਾਵੇ ਕਿ ਇਸ ਨੂੰ ਕਿਸ ਦਾ ਆਧਾਰ ਕੀ ਬਣਦਾ ਹੈ, ਕਿ ਅੱਜ ਇਸ ਮਾਮਲੇ 'ਚ ਇਨਸਾਫ ਮਿਲੇਗਾ ਜਾਂ ਫਿਰ ਕੁਦਰਤੀ ਇਨਸਾਫ ਦੇ ਉੱਤੇ ਮਸਲੇ ਨੂੰ ਹਰ ਪਾਸਿਓਂ ਛੱਡਿਆ ਜਾ ਰਿਹਾ ਹੈ। ਸਟੇਟਸ ਰਿਪੋਰਟ ਦੇ ਵਿੱਚ ਕੀ ਆ ਵੀ ਦੱਸਾਂਗੇ। ਪੰਜਾਬ ਸਰਕਾਰ ਨੇ ਸਟੇਟਸ ਰਿਪੋਰਟ ਕਦੋਂ ਮੰਗੀ ਹੈ, ਇਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਦਰਅਸਲ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਮਾਮਲੇ 'ਚ 2004 ਤੋਂ ਬਾਅਦ 2 ਜਨਵਰੀ 2024 ਨੂੰ ਪੰਜਾਬ ਸਰਕਾਰ ਨੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਖਿਲਾਫ ਜਿੰਨੇ ਵੀ ਮਾਮਲੇ ਦਰਜ ਸਨ ਦੀ ਸਟੇਟਸ ਰਿਪੋਰਟ ਮੰਗੀ ਹੈ।
ਇਸ ਮਾਮਲੇ ਦੇ ਵਿੱਚ ਦਾ ਐਡੀਟਰ ਨਿਊਜ਼, ਜਿਸ ਨੂੰ ਸੀਨੀਅਰ ਪੱਤਰਕਾਰ ਪਰਵਿੰਦਰ ਸਿੰਘ ਬਰਿਆਣਾ ਚਲਾਉਂਦੇ ਨੇ, ਉਹਨਾਂ ਦੇ ਮੁਤਾਬਕ ਵੀ ਉਹਨਾਂ ਨੇ ਕਿਹਾ ਕਿ ਇਹ ਗੱਲ ਸਾਬਤ ਹੋ ਚੁੱਕੀ ਹੈ ਕਿ ਅੱਜ ਦੀ ਤਰੀਕ ਤੱਕ ਵੀ ਜਥੇਦਾਰ ਗੁਰਦੇਵ ਸਿੰਘ ਅਦਾਲਤ ਵੱਲੋਂ ਭਗੌੜੇ ਕਰਾਰ ਦੇ ਦਿੱਤੇ ਗਏ ਹੋਏ ਨੇ। ਇਸ ਸਟੇਟਸ ਰਿਪੋਰਟ ਮੁਤਾਬਕ ਜਥੇਦਾਰ ਕਾਉਂਕੇ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ 6 ਮਾਮਲੇ 90 ਦੇ ਦਸ਼ਕ ਵਿੱਚ ਜਿਹੜੇ ਨੇ ਉਹ ਦਰਜ ਹੋਏ ਸਨ। ਇਸ ਸਟੇਟਸ ਰਿਪੋਰਟ ਦੇ ਵਿੱਚ ਪਹਿਲੇ ਨੰਬਰ ਤੇ ਮੁਕੱਦਮਾ ਨੰਬਰ 181 ਹੈ। ਮਿਤੀ 8/12/1992 ਨੂੰ ਧਾਰਾ 302, 34, 25, 27 ਅਸਲਾ ਐਕਟ ਦੀ ਧਾਰਾ ਨਾਲ ਜੋੜੀ ਗਈ, ਥਾਣਾ ਸਦਰ ਜਗਰਾਉਂ ਵਿੱਚ ਦਰਜ ਹੁੰਦਾ ਹੈ। ਫਿਰ ਦੂਸਰਾ ਮੁਕੱਦਮਾ ਜਥੇਦਾਰ ਕਾਉਂਕੇ ਉੱਤੇ ਜਿਹੜਾ ਦਰਜ ਕੀਤਾ ਗਿਆ, ਉਸ ਦੇ ਬਾਰੇ ਵੀ ਸਟੇਟਸ ਰਿਪੋਰਟ ਦੇ ਵਿੱਚ ਮੁਕੱਦਮਾ ਨੰਬਰ 151, ਜਿਹੜਾ ਕਿ 26 ਜੁਲਾਈ 1999 ਨੂੰ ਦਰਜ ਹੋਇਆ, ਜਿਸ ਦੇ ਵਿੱਚ ਕਈ ਅਜਿਹੇ ਮਾਮਲੇ ਨੇ ਜਿਸ ਦੇ ਵਿੱਚ ਟਾਡਾ ਵਰਗੀਆਂ ਜਿਹੜੇ ਨੇ ਕਾਨੂੰਨ ਵੀ ਲਾਏ ਗਏ ਨੇ, ਧਾਰਾਵਾਂ ਵੀ ਹੋਰ ਬਹੁਤ ਸਾਰੀਆਂ ਸੰਗੀਨ ਲਗਾਈਆਂ ਗਈਆਂ ਨੇ, ਜਿਸ ਦੇ ਵਿੱਚ ਧਾਰਾ 212 ਤੇ 216 ਏ ਟਾਡਾ ਐਕਟ 3 4 ਜਿਹੜੀ ਹੈ ਉਹ 5 ਥਾਣਾ ਸਦਰ ਜਗਰਾਉਂ ਦੇ ਵਿੱਚ ਜਿਹੜਾ ਦੂਜਾ ਮੁਕੱਦਮਾ ਹੈ। ਫਿਰ ਤੀਸਰੇ ਨੰਬਰ ਤੇ ਮੁਕੱਦਮਾ ਨੰਬਰ 172 ਹੈ, ਜਿਹੜਾ ਕਿ 21 ਨਵੰਬਰ 1992 ਨੂੰ ਅਸਲਾ ਐਕਟ ਥਾਣਾ ਸਦਰ ਜਗਰਾਉਂ ਵਿੱਚ ਦਰਜ ਹੁੰਦਾ ਹੈ। ਫਿਰ ਚੌਥਾ ਮੁਕੱਦਮਾ ਨੰਬਰ 32 ਮਿਤੀ 16 ਜਨਵਰੀ 1985, 307 ਧਾਰਾ ਜਿਸ ਵਿੱਚ ਲੱਗੀ ਹੈ, 34 120 ਵੀ ਲੱਗੀ ਹੈ ਤੇ ਅਸਲਾ ਐਕਟ ਥਾਣਾ ਦਾਖਾ ਦੇ ਵਿੱਚ ਜਿਹੜਾ ਦਰਜ ਹੈ। ਮੁਕੱਦਮਾ ਨੰਬਰ 59 ਮਿਤੀ 10 ਅਪ੍ਰੈਲ 1991, ਧਾਰਾ 302 ਤਾਂ 120 ਬੀ ਟਾਡਾ ਤੇ ਅਸਲਾ ਐਕਟ ਥਾਣਾ ਸਦਰ ਜਗਰਾਉਂ ਵਿੱਚ ਦਰਜ ਹੈ। ਪੰਜਵਾਂ ਨੰਬਰ ਮੁਕੱਦਮਾ ਜਿਹੜਾ ਉਹ 59 ਹੈ, ਜਿਹੜਾ ਮਿਤੀ 2 ਜਨਵਰੀ 1993 ਨੂੰ ਦਰਜ ਕੀਤਾ ਗਿਆ, ਜਿਸ ਵਿੱਚ ਧਾਰਾ 307 ਲੱਗੀ ਹੈ, 353 ਲੱਗੀ ਹੈ, 224 ਤੇ 34 ਅਸਲਾ ਐਕਟ ਥਾਣਾ ਸਿੱਧਵਾਂ ਬੇਟ ਦੇ ਵਿੱਚ ਦਰਜ ਹੈ। ਇਹ ਉਹ ਕੇਸ ਹੈ ਜਿਸ ਦੇ ਵਿੱਚ ਜਥੇਦਾਰ ਕਾਉਂਕੇ ਨੂੰ ਪੁਲਿਸ ਪਾਰਟੀ ਕੋਲੋਂ ਛੁਡਵਾਏ ਜਾਣ ਦਾ ਮਾਮਲਾ ਹੈ, ਜਿਸ ਵਿੱਚ ਪੁਲਿਸ ਨੇ ਇਹ ਦਾਅਵਾ ਕੀਤਾ ਸੀ ਕਿ ਜਥੇਦਾਰ ਕਾਉਂਕੇ ਨੂੰ ਕੁਝ ਖਾੜਕੂ ਪੁਲਿਸ ਹਿਰਾਸਤ ਵਿੱਚੋਂ ਭਜਾ ਕੇ ਲੈ ਗਏ ਸਨ। ਇਸ ਮੁਕੱਦਮੇ ਦੀ ਹੀ bp tiwari ਨੇ ਜਾਂਚ ਰਿਪੋਰਟ ਸੌਂਪੀ ਸੀ। ਉਸ ਵਕਤ 1998-99 ਦੇ ਵਿੱਚ ਇਹ ਜਾਂਚ ਰਿਪੋਰਟ ਜਿਹੜੀ ਬਣਦੀ ਹੈ, ਮੁੱਢਲੀ ਜਾਂਚ ਰਿਪੋਰਟ ਹੈ, ਜਿਸ ਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਹੋਣੀ ਸੀ, ਜਿਹੜੀ ਨਹੀਂ ਸੀ ਹੋ ਸਕੀ। ਔਰ ਇਲਜ਼ਾਮ ਲੱਗਦੇ ਨੇ shiromani akali dal ਦੇ ਉੱਤੇ ਤਤਕਾਲੀ ਮੁੱਖ ਮੰਤਰੀ ਮਰਹੂਮ parkash singh badal, ਜਿਨ੍ਹਾਂ ਨੇ ਅੱਗੇ ਇਸ ਮਾਮਲੇ ਨੂੰ ਤੋਰਨਾ ਸੀ ਪਰ ਨਹੀਂ ਤੋਰਿਆ ਗਿਆ। ਇਹ ਦੋਸ਼ ਲੱਗਦੇ ਰਹਿੰਦੇ ਨੇ। ਇਸ ਮਾਮਲੇ ਵਿੱਚ ਅੱਜ ਕੱਲ੍ਹ ਕਾਫੀ ਚਰਚਾ ਹੈ। ਹਾਲਾਂਕਿ ਮੌਜੂਦਾ ਸਮੇਂ 'ਚ shiromani akali dal ਇਸ ਗੱਲ ਤੋਂ ਜਿਹੜੀ ਨਿਖੇਧੀ ਕਰ ਰਹੀ ਹੈ, ਜਿਹੜੇ ਜਿਹੜੇ shiromani akali dal ਦੇ ਉੱਤੇ ਸਵਾਲ ਖੜੇ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਸ ਸਟੇਟਸ ਰਿਪੋਰਟ ਦੇ ਵਿੱਚ ਅਜਿਹਾ ਕੁਝ ਠੋਸ ਨਹੀਂ ਸੀ ਜਾਂ ਉਸ ਨੂੰ ਆਪਣੇ ਹਿਸਾਬ ਦੇ ਨਾਲ shiromani akali dal ਦੇ ਲੀਡਰ ਅੱਜ ਕੱਲ੍ਹ ਬੋਲ ਰਹੇ ਨੇ, ਕਹਿ ਰਹੇ ਨੇ ਕਿ ਇਸ ਦੇ ਵਿੱਚ shiromani akali dal ਦਾ ਕੋਈ ਕਸੂਰ ਨਹੀਂ। ਇੱਥੇ ਗੱਲ ਦਾ ਜ਼ਿਕਰ ਕਰਨਾ ਇਹ ਵੀ ਬਣਦਾ ਕਿ ਇਹਨਾਂ ਮੁਕੱਦਮਿਆਂ ਦੇ ਵਿੱਚੋਂ ਦੋ ਅਜਿਹੇ ਮੁਕੱਦਮੇ ਨੇ ਜਿਨ੍ਹਾਂ ਵਿੱਚੋਂ ਜਥੇਦਾਰ ਕਾਉਂਕੇ ਨੂੰ ਭਗੌੜਾ ਕਰਾਰ ਦੇ ਦਿੱਤਾ ਗਿਆ ਸੀ। ਮੁਕੱਦਮਾ ਨੰਬਰ 181, ਜਿਸ ਦੇ ਵਿੱਚ SDJM Jagraon ਦੀ ਅਦਾਲਤ ਵਿੱਚ ਜਥੇਦਾਰ ਕਾਉਂਕੇ ਨੂੰ ਭਗੌੜਾ ਕਰਾਰ ਦਿੱਤਾ ਹੋਇਆ। ਇਸੇ ਤਰ੍ਹਾਂ ਮੁਕੱਦਮਾ ਨੰਬਰ ਜਿਹੜਾ 1 ਹੈ, ਉਹਨਾਂ ਨੂੰ ਉਸ ਦੇ ਵਿੱਚ ਵੀ ਭਗੌੜਾ ਕਰਾਰ ਦਿੱਤਾ ਹੋਇਆ ਹੈ। ਮੁਕੱਦਮਾ ਨੰਬਰ 2 ਜਿਹੜਾ 151 ਹੈ, ਇਸ ਦੇ ਵਿੱਚ ਵੀ MS Ahluwalia ਵੱਲੋਂ ਕੇਸ ਵਾਪਸ ਲੈ ਲਿਆ ਗਿਆ ਸੀ। ਮੁਕੱਦਮਾ ਨੰਬਰ 172 ਵਿੱਚ SDJM Jagraon ਵੱਲੋਂ ਥਾਣੇ ਜਥੇਦਾਰ ਕਾਉਂਕੇ ਨੂੰ 1 ਸਾਲ ਦੀ ਕੈਦ ਤੇ 1000 ਰੁਪਏ ਦਾ ਜੁਰਮਾਨਾ ਕੀਤਾ ਗਿਆ ਸੀ। ਮੁਕੱਦਮਾ ਨੰਬਰ 32 ਵਿੱਚ FIR ਜਿਹੜੀ ਆ ਪੁਸ਼ਤ ਖਰਾਬ ਹੋਣ ਕਰਕੇ ਮੁਕੱਦਮੇ ਦੀ ਸਟੇਜ ਕਲੀਅਰ ਨਹੀਂ ਹੋ ਸਕੀ। ਮੁਕੱਦਮਾ ਨੰਬਰ 59 ਵਿੱਚ ਜਥੇਦਾਰ ਕਾਉਂਕੇ ਨੂੰ ਲੁਧਿਆਣਾ ਦੀ ਅਦਾਲਤ ਵੱਲੋਂ ਬਰੀ ਵੀ ਕਰ ਦਿੱਤਾ ਗਿਆ ਸੀ। ਮੁਕੱਦਮਾ ਨੰਬਰ 47 ਜੋ ਕਿ ਟਾਡਾ ਐਕਟ ਤਹਿਤ ਥਾਣਾ ਸ਼ਾਹਬਾਦ ਵਿੱਚ ਦਰਜ ਸੀ, ਉਸ ਬਾਰੇ ਵੀ ਕੋਈ ਤੱਥ ਨਹੀਂ ਮਿਲੇ ਨੇ। ਇਸ ਤਰ੍ਹਾਂ ਦੀ ਇਹ ਸਟੇਟਸ ਰਿਪੋਰਟ ਹੈ, ਜਿਸ ਦੇ ਬਾਰੇ ਪੰਜਾਬ ਸਰਕਾਰ ਦੀ ਵੀ ਹੁਣ ਜਿਹੜੀ ਆ ਅੱਖ ਇਸ ਰਿਪੋਰਟ ਦੇ ਉੱਤੇ ਪਈ ਹੈ। ਸਟੇਟਸ ਰਿਪੋਰਟ ਦੇ ਆਧਾਰ ਦੇ ਉੱਤੇ ਪੰਜਾਬ ਸਰਕਾਰ ਆਪਣੇ ਪੱਧਰ ਦੇ ਉੱਤੇ ਕੀ ਕਰ ਸਕਦੀ ਹੈ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਗੱਲਾਂ ਚਾਰੇ ਪਾਸੇ ਹੋ ਰਹੀਆਂ ਨੇ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਜਥੇਦਾਰ ਕਾਰਜਕਾਰੀ ਸਨ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ, ਚਾਹੇ ਉਹ ਥੋੜਾ ਸਮਾਂ ਹੀ ਇਸ ਜ਼ਿੰਮੇਵਾਰੀ ਦੇ ਉੱਤੇ ਰਹੇ, ਪਰ ਉਹਨਾਂ ਦਾ ਨਾਮ ਜਾਂ ਉਹਨਾਂ ਦਾ ਕੱਦ ਪੰਥਕ ਹਲਕਿਆਂ ਦੇ ਵਿੱਚ ਇਸ ਤਰ੍ਹਾਂ ਦਾ ਉਸ ਵੇਲੇ ਬਣ ਗਿਆ ਸੀ, ਜਿਸ ਨੂੰ ਲੈ ਕੇ ਫਿਰ ਉਸ ਵੇਲੇ ਵੀ ਇਨਸਾਫ ਨਹੀਂ ਸੀ ਮਿਲ ਸਕਿਆ। ਪਰ ਪੁਲਿਸ ਨੇ ਅਣਮਨੁੱਖੀ ਤਸ਼ੱਦਦ ਕੀਤਾ, ਗ੍ਰਿਫਤਾਰੀਆਂ ਕੀਤੀਆਂ। ਖਾਸ ਕਰਕੇ ਇਸ ਕੇਸ ਦੇ ਵਿੱਚ ਵੱਡੇ ਵੱਡੇ ਪੁਲਿਸ ਅਫਸਰ ਜਿਹੜੇ bp Tiwari ਦੀ ਰਿਪੋਰਟ ਵਿੱਚ ਅਸੀਂ ਜ਼ਿਕਰ ਵੀ ਕਰ ਚੁੱਕੇ ਹਾਂ ABC Punjab ਤੇ, ਤੁਹਾਡੇ ਨਾਲ ਉਹ ਪੂਰੀ ਰਿਪੋਰਟ ਵੀ ਸਾਂਝੀ ਕੀਤੀ ਸੀ, ਜਿਸ ਵਿੱਚ ਤਮਾਮ ਉਹਨਾਂ ਪੁਲਿਸ ਅਫਸਰਾਂ ਦਾ ਜ਼ਿਕਰ ਆਉਂਦਾ ਹੈ, ਜਿਸ ਵਿੱਚ SHO ਤੋਂ ਲੈ ਕੇ DSP ਤੱਕ ਦੇ ਅਧਿਕਾਰੀ ਸਨ। ਇੱਥੋਂ ਤੱਕ ਕਿ ਉਸ ਵੇਲੇ ਦੇ ਜਿਹੜੇ ਜ਼ਿਲ੍ਹਾ ਮੁਖੀ ਸਨ, ਪੁਲਿਸ ਮੁਖੀ, ਉਹਨਾਂ ਦਾ ਵੀ ਨਾਮ ਹੈ ਜਿਹੜਾ ਇਸ ਵਿੱਚ ਆਉਂਦਾ ਹੈ। Swaran singh ghotna ਦੀ ਚਰਚਾ ਖਾਸ ਕਰਕੇ ਹੁੰਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੋਰ ਬਹੁਤ ਸਾਰੀਆਂ ਚਰਚਾਵਾਂ ਨੇ। ਫਿਲਹਾਲ ਤੁਹਾਡੇ ਨਾਲ ਸਟੇਟਸ ਰਿਪੋਰਟ ਦੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਹੜੇ-ਕਿਹੜੇ ਮੁਕੱਦਮੇ ਨੰਬਰ ਸੀ ਔਰ ਕਦੋਂ-ਕਦੋਂ ਇਹ ਦਰਜ ਕੀਤੇ ਗਏ, ਕਿਸ-ਕਿਸ ਦੇ ਵਿੱਚ ਭਗੌੜਾ ਕਰਾਰ ਦਿੱਤਾ ਹੋਇਆ ਔਰ ਅਦਾਲਤ ਵੱਲੋਂ ਵੀ ਫੈਸਲੇ ਸੁਣਾਏ ਗਏ ਨੇ ਕਿ ਜਥੇਦਾਰ ਭਗੌੜੇ ਨੇ, ਕਿਉਂਕਿ ਪੁਲਿਸ ਦੀ ਜੋ ਗਵਾਹੀ ਸੀ ਜਾਂ ਪੁਲਿਸ ਨੇ ਜੋ ਰਿਪੋਰਟ ਦੇਣੀ ਸੀ, ਅਦਾਲਤ ਨੇ ਉਸ ਆਧਾਰ ਦੇ ਉੱਤੇ ਉਹ ਫੈਸਲੇ ਸੁਣਾਏ ਸਨ। ਪਰ ਪਰਿਵਾਰ ਦਾ ਕਹਿਣਾ ਹੈ ਕਿ ਜੇ ਜਥੇਦਾਰ ਨੂੰ ਭਗੌੜਾ ਕਿਹਾ ਜਾ ਰਿਹਾ ਪੁਲਿਸ ਮੁਤਾਬਕ ਜਾਂ ਫਿਰ ਅਦਾਲਤਾਂ ਦੇ ਰਿਕਾਰਡ ਵਿੱਚ, ਤਾਂ ਫਿਰ ਪੁਲਿਸ ਦੀ ਵੀ ਵੱਡੀ ਫੇਲੀਅਰ ਹੈ ਜਾਂ ਵੱਡੀ ਨਾਕਾਮਯਾਬੀ ਹੈ ਕਿ ਉਹਨਾਂ ਨੂੰ ਫਿਰ ਉਹ ਅੱਜ ਤੱਕ ਵੀ ਗ੍ਰਿਫਤਾਰ ਕਿਉਂ ਨਾ ਕਰ ਸਕੀ। ਕਿ ਕੋਈ ਭਗੌੜਾ ਕਰਾਰ ਜਿਹੜਾ ਹੋ ਜਾਵੇ ਤਾਂ ਕੀ ਪੁਲਿਸ ਦੇ ਹੱਥੋਂ ਨਹੀਂ ਲੱਗਦਾ? ਪਰ ਉਹਨਾਂ ਨੇ ਕਿਹਾ ਕਿ ਸਰਾਸਰ ਝੂਠੀਆਂ ਕਹਾਣੀਆਂ ਨੇ, ਪਰਿਵਾਰ ਦਾ ਵੀ ਇਹ ਕਹਿਣਾ ਹੈ। ਔਰ ਇਸ ਮਾਮਲੇ ਦੇ ਵਿੱਚ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਾਂ ਫਿਰ SGPC ਦੀ ਜਿਹੜੀਆਂ ਹਦਾਇਤਾਂ ਜਿਹੜੀਆਂ SGPC ਨੂੰ ਮਿਲੀਆਂ ਨੇ, ਉਸ ਮੁਤਾਬਕ ਕੀ ਕਾਰਵਾਈ ਹੁੰਦੀ ਹੈ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਫਿਲਹਾਲ ਹਾਲੇ ਤੱਕ ਕੋਈ ਠੋਸ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ। ਇਸ ਸਾਰੇ ਮਾਮਲੇ ਦੇ ਬਾਰੇ, ਇਸ ਜਥੇਦਾਰ ਕਾਉਂਕੇ ਦੇ ਕੇਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ? ਤੁਸੀਂ ਇਹ ਵੀ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।